ਹਾਂਜੀ, ਰੇਖਾ ਚਿੱਤਰ ਕਿਸ ਸਾਹਿਤ ਰੂਪ ਦਾ ਅੰਗ ਹੈ? ਏ ਸਫ਼ਰਨਾਮੇ ਦਾ, ਬੀ ਰਹਿਤਨਾਮੇ ਦਾ, ਸੀ ਜੀਵਨੀ ਦਾ, ਡੀ ਨਾਟਕ ਦਾ। ਹਾਂਜੀ, ਇਹਦਾ ਆਨਸਰ ਆਊਗਾ ਜੀਵਨੀ ਦਾ। ਸਾਡਾ ਦੂਸਰਾ ਕੁਐਸਚਨ ਹੈ, ਦਿਨਾਂ ਦੇ ਆਧਾਰ ਤੇ ਕਾਵਿ ਰੂਪ ਰਚਿਆ ਜਾਂਦਾ ਹੈ। ਏ ਆਪਸ਼ਨ ਸਤਵਾਰਾ, ਅਠਵਾਰਾ, ਬੀ ਸ਼ਬਦ ਜਾਂ ਸ਼ਲੋਕ, ਸੀ ਜੰਗਨਾਮਾ ਜਾਂ ਵਾਰ, ਡੀ ਆਪਸ਼ਨ ਹੈ ਸਿਰਫੀ ਜਾਂ ਪੈਂਤੀ ਅੱਖਰੀ। ਹਾਂਜੀ, ਸਾਡਾ ਇਹਦਾ ਆਨਸਰ ਆਊਗਾ ਸਤਵਾਰਾ ਜਾਂ ਅਠਵਾਰਾ, ਦਿਨਾਂ ਦੇ ਆਧਾਰ ਤੇ ਕਾਵਿ ਰੂਪ ਰਚਿਆ ਜਾਂਦਾ ਹੈ। ਸਾਡਾ ਤੀਜਾ ਕੁਐਸਚਨ ਹੈ, ਨਿੱਕੀ ਨਿੱਕੀ ਬੂੰਦੀ ਨਿੱਕਿਆ ਮੀਂਹ ਵੇ ਵਰੇ। ਏ ਆਪਸ਼ਨ ਘੋੜੀ ਹੈ, ਬੀ ਆਪਸ਼ਨ ਸੁਹਾਗ ਹੈ, ਸੀ ਆਪਸ਼ਨ ਸਿੱਠਣੀ ਹੈ, ਡੀ ਆਪਸ਼ਨ ਗੀਤ ਹੈ। ਹਾਂਜੀ, ਸਾਡਾ ਇਹਦਾ ਆਨਸਰ ਆਊਗਾ ਕੀ ਹੈ? ਇਹ ਘੋੜੀ ਹੈ। ਹਾਂਜੀ, ਸਾਡਾ ਚੌਥਾ ਕੁਐਸਚਨ ਹੈ, ਇਸਤਰੀ ਨੂੰ ਬਾਗਣ ਕਿਸ ਨਾਥ ਕਵੀ ਨੇ ਕਿਹਾ ਹੈ? A option Charpatnath, B Ratnanath, C Gorakhnath, D Chauranginath. ਹਾਂਜੀ, ਬਾਗਣ ਇਸਤਰੀ ਨੂੰ ਕਿਸ ਨੇ ਕਿਹਾ ਹੈ? ਚਰਪਟਨਾਥ ਨੇ। ਸਾਡਾ ਆਪਸ਼ਨ ਆਊਗਾ ਏ ਚਰਪਟਨਾਥ। ਪੰਜਵਾਂ ਕੁਐਸਚਨ, ਕਿਸ ਰਚਨਾ ਵਿੱਚ ਪੰਜਾਬੀ ਸੱਭਿਆਚਾਰ ਵਧੇਰੇ ਰੂਪਮਾਨ ਹੋਇਆ ਹੈ? ਏ ਆਪਸ਼ਨ ਚੰਡੀ ਦੀ ਵਾਰ, ਬੀ ਹੀਰ ਵਾਰਿਸ, ਸੀ ਸੱਸੀ ਹਾਸ਼ਮ, ਡੀ ਜਪੁਜੀ ਸਾਹਿਬ। ਹਾਂਜੀ, ਇਹਦਾ ਆਨਸਰ ਕੀ ਆਊਗਾ? Heer Waris, B answer Heer Waris. ਛੇਵਾਂ ਕੁਐਸਚਨ, ਸੱਭਿਆਚਾਰ ਵਿੱਚ ਡੈਸ਼। ਏ ਆਪਸ਼ਨ ਕਠੋਰਤਾ ਹੁੰਦੀ ਹੈ, ਬੀ ਗਤੀਹੀਨਤਾ, ਸੀ ਪਰਿਵਰਤਨਸ਼ੀਲਤਾ ਹੁੰਦੀ ਹੈ, ਡੀ ਖੜੋਤ ਹੁੰਦੀ ਹੈ। ਇਹਦਾ ਜੋ ਆਨਸਰ ਆ ਉਹ ਹੋਵੇਗਾ ਸੱਭਿਆਚਾਰ ਵਿੱਚ ਪਰਿਵਰਤਨਸ਼ੀਲਤਾ ਹੁੰਦੀ ਹੈ। ਸੀ ਆਪਸ਼ਨ ਬਿਲਕੁਲ ਰਾਈਟ ਹੈ ਜੀ। ਸੱਗੀ ਫੁੱਲ ਹੈ ਇੱਕ ਫੁੱਲ ਹੈ, ਬੀ ਆਪਸ਼ਨ ਫੁਲਕਾਰੀ ਦਾ ਅੰਗ ਹੈ, ਸੀ ਆਪਸ਼ਨ ਇੱਕ ਚਿੱਤਰ ਹੈ, ਡੀ ਆਪਸ਼ਨ ਇੱਕ ਗਹਿਣਾ ਹੈ। ਬਹੁਤ ਆਸਾਨ ਕੁਐਸਚਨ ਹੈਗਾ ਇਹ। ਸੱਗੀ ਫੁੱਲ ਕੀ ਹੈ? ਸੱਗੀ ਫੁੱਲ ਇੱਕ ਗਹਿਣਾ ਹੈ। ਹਾਂਜੀ, ਇਹਦਾ ਡੀ ਆਨਸਰ ਆਊਗਾ, ਇੱਕ ਗਹਿਣਾ ਹੈ। ਸਾਡਾ ਅੱਠਵਾਂ ਕੁਐਸਚਨ ਹੈ, ਸਿੱਠਣੀਆਂ ਗਾਈਆਂ ਜਾਂਦੀਆਂ ਹਨ। ਨੰਬਰ ਇੱਕ ਸਿਹਰਾ ਬੰਨ੍ਹਣ ਸਮੇਂ, ਬੀ ਡੋਲੀ ਤੁਰਨ ਸਮੇਂ, ਸੀ ਜੰਝ ਢੁੱਕਣ ਸਮੇਂ ਜਾਂ ਡੀ ਬੱਚਾ ਜੰਮਣ ਸਮੇਂ। ਹਾਂਜੀ, ਸਿੱਠਣੀਆਂ ਕਦੋਂ ਗਾਈਆਂ ਜਾਂਦੀਆਂ ਨੇ? ਸਿੱਠਣੀਆਂ ਗਾਈਆਂ ਜਾਂਦੀਆਂ ਨੇ ਜਦੋਂ ਜੰਝ ਢੁੱਕ ਢੁੱਕਦੀ ਹੈਗੀ, ਉਸ ਸਮੇਂ ਜਿਹੜੀਆਂ ਨੇ ਸਿੱਠਣੀਆਂ ਗਾਈਆਂ ਜਾਂਦੀਆਂ ਨੇ। ਸਾਡਾ ਸੀ ਆਪਸ਼ਨ ਹੈਗਾ ਬਿਲਕੁਲ ਰਾਈਟ ਆਪਸ਼ਨ ਹੈਗਾ, ਜੰਝ ਢੁੱਕਣ ਸਮੇਂ।
ਨੌਵਾਂ ਕੁਐਸਚਨ, ਪਿੰਡ ਦੀ ਸਾਂਝੀ ਥਾਂ ਨੂੰ ਕਹਿੰਦੇ ਹਨ। ਏ ਆਪਸ਼ਨ ਘੂਰਨਾ, ਬੀ ਸ਼ਾਮਲਾਟ, ਸੀ ਗੁਰਦੁਆਰਾ, ਡੀ ਸੱਥ। ਗੁਰਦੁਆਰੇ ਦੇ ਸਪੈਲਿੰਗ ਗਲਤ ਨੇ, ਕੰਨਾ ਲੱਗਣਾ ਸੀਗਾ, ਰਾਰੇ ਨੂੰ ਕੰਨਾ ਲੱਗਣਾ। ਹਾਂਜੀ, ਇਹਦਾ ਆਨਸਰ ਆਊਗਾ ਸ਼ਾਮਲਾਟ। ਪਿੰਡ ਦੀ ਸਾਂਝੀ ਥਾਂ ਨੂੰ ਸ਼ਾਮਲਾਟ ਕਹਿੰਦੇ ਆ। ਬੀ ਆਪਸ਼ਨ ਬਿਲਕੁਲ ਰਾਈਟ ਹੈ ਜੀ। ਸਾਡਾ ਦਸਵਾਂ ਕੁਐਸਚਨ ਹੈ, ਲੱਕੜ ਦੇ ਸੰਦ ਬਣਾਉਣ ਵਾਲੇ ਨੂੰ ਕਿਹਾ ਜਾਂਦਾ ਹੈ। ਏ ਤਰਖਾਣ, ਬੀ ਘੁਮਿਆਰ, ਸੀ ਲੋਹਾਰ, ਡੀ ਠਠਿਆਰਾ। ਇਹ ਸਾਡਾ ਆਊਗਾ ਲੱਕੜ ਦੇ ਸੰਦ ਕੌਣ ਬਣਾਉਂਦਾ ਜੀ? ਬਿਲਕੁਲ ਈਜ਼ੀ ਕੁਐਸਚਨ ਹੈਗਾ। ਆਮ ਅਸੀਂ ਪਿੰਡਾਂ ਦੇ ਵਿੱਚ ਦੇਖਦੇ ਹਾਂ, ਜੋ ਲੱਕੜ ਦੇ ਸੰਦ ਬਣਾਉਂਦੇ ਆ ਉਹਨਾਂ ਨੂੰ ਕੀ ਕਿਹਾ ਜਾਂਦਾ? ਤਰਖਾਣ ਕਿਹਾ ਜਾਂਦਾ ਹੈਗਾ ਉਹਨਾਂ ਨੂੰ। ਏ ਆਪਸ਼ਨ is right. ਹਾਂਜੀ, ਪੰਜਾਬੀ ਵਿਆਕਰਨ ਨਾਲ ਸੰਬੰਧਿਤ ਇਹ ਦਸ ਕੁਐਸਚਨ ਸੀਗੇ ਤੇ ਜੇ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਤੇ ਅੱਗੇ ਤੁਹਾਨੂੰ ਹੋਰ ਕਿੱਦਾਂ ਦੀ ਵੀਡੀਓ।